ਜੀ ਪਿੰਡ ਬਾਸੀਆਂ ਇਸ ਟਾਈਮ ਖੜੇ ਆ ਸਤਲੁਜ ਦਰਿਆ ਦੇ ਵਿੱਚ, ਜਿੱਥੇ ਕਿ ਜੀ ਪਾਣੀ ਨੇ ਪਿਛਲੇ ਇੱਕ ਹਫ਼ਤੇ ਤੋਂ ਢਾਹ ਲਾਈ ਹੋਈ ਆ, ਜਿਹਦੇ ਕਿ ਜਿਹੜੀ ਨੋਚ ਸੀ ਉਹਨੂੰ ਖੋਰ ਕੇ ਲੈ ਗਿਆ ਸੀਗਾ। ਉਹਦੇ ਸੱਜੇ ਪਾਸੇ ਵੀ ਤੇ ਖੱਬੇ ਪਾਸੇ ਵੀ, ਦੋਨੇ ਪਾਸੇ ਜਿਹੜੀ ਢਾਹ ਲਾਈ ਹੋਈ ਆ, ਜਿਹੜੀ ਕਿ ਤਕਰੀਬਨ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਡੇਢ ਡੇਢ ਕਿੱਲਾ ਜ਼ਮੀਨ ਦੋਨੇ ਪਾਸਿਆਂ ਤੋਂ ਲੈ ਕੇ ਜਾ ਚੁੱਕਿਆ। ਤੇ ਤਕਰੀਬਨ ਕੋਈ ਅਸੀਂ ਕਹਿ ਲਈਏ ਵੀ ਜਿਹੜਾ ਸਾਡਾ ਬੰਨ੍ਹ ਆ, ਉਹ ਜਿਹੜਾ ਤਕਰੀਬਨ ਜੇ ਕਹਿ ਲਈਏ ਤਾਂ ਕੋਈ ਪੰਦਰਾਂ ਵੀਹ ਕਰਮਾਂ ਦੂਰੀ ਤੇ ਰਹਿ ਗਿਆ ਵਾ। ਜਿਹੜੀ ਇਹਨੇ ਢਾਹ ਲੱਗੀ ਹੋਈ ਹੈ, ਜਿਹੜਾ ਪਾਣੀ ਆ ਉਹ ਥੱਲਿਓਂ ਡੂੰਘਾਈ ਉਹਦੀ ਵੀਹ ਫੁੱਟ ਆ, ਜਿਸ ਕਰਕੇ ਜਿਹੜਾ ਪਾਣੀ ਹਰ ਰੋਜ਼ ਕੋਈ ਪੰਜ ਪੰਜ ਸੱਤ ਸੱਤ ਕਰਮਾਂ ਜਿਹੜਾ ਹਰ ਰੋਜ਼ ਵੱਢ ਕੇ ਲੈ ਕੇ ਜਾ ਰਿਹਾ। ਇਹਦੇ ਕਰਕੇ ਸਾਡਾ ਜਿਹੜਾ ਕਾਫੀ ਨੁਕਸਾਨ ਹੋ ਰਿਹਾ। ਅਸੀਂ ਆਪਦੇ ਪਿੰਡਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਨਾਲ, ਯੂਥ ਨਾਲ ਲੱਗ ਕੇ ਅਸੀਂ ਇਸ ਨੂੰ ਰੋਕਣ ਦਾ ਪੂਰਾ ਯਤਨ ਕਰ ਰਹੇ ਹਾਂ ਪ੍ਰਸ਼ਾਸਨ ਦੇ ਨਾਲ ਲੱਗ ਕੇ। ਹੁਣ ਸਾਡੀ ਇਹੀ ਜਿੰਨੇ ਵੀ ਸੰਗਤ ਸਾਡੀ ਬੇਨਤੀ ਸੁਣਦੀ ਆ, ਅਸੀਂ ਉਹਨਾਂ ਨੂੰ ਸਾਰੇ ਯੂਥ ਨੂੰ ਇਹ ਬੇਨਤੀ ਕਰਦੇ ਆ ਵੀ ਆਪਣੇ ਪਿੰਡਾਂ ਚੋਂ ਨਿਕਲੋ, ਤਾਂ ਜੋ ਇਹ ਜਿਹੜਾ ਸਾਡਾ ਜਿਹੜਾ ਵੀਹ ਪੱਚੀਆਂ ਪਿੰਡਾਂ ਦਾ ਨੁਕਸਾਨ ਹੋਣ ਨੂੰ ਅਸੀਂ ਬਚਾ ਸਕੀਏ। ਅੱਜ ਆਪਣੇ ਕੋਲੇ ਸਮਾਂ ਵਾ, ਜੇਕਰ ਇਹ ਸਮਾਂ ਆਪਾਂ ਨਾ ਕੋਈ ਦੋ ਤਿੰਨ ਦਿਨ ਵਿਚਾਰਿਆ ਤੇ ਉਸ ਤੋਂ ਬਾਅਦ ਆਪਣੇ ਕੋਲੇ ਪਛਤਾਉਣਾ ਪੱਲੇ ਰਹਿ ਜਾਣਾ ਵੀ ਜੇ ਅਸੀਂ ਰੋਕ ਲੈਂਦੇ। ਇਸ ਕਰਕੇ ਅਸੀਂ ਜਿੰਨੇ ਵੀ ਸਾਡੀ ਆਵਾਜ਼ ਸੁਣਦੇ ਜਾਂ ਵੀਡੀਓ ਵੇਖ ਰਹੇ ਆ, ਅਸੀਂ ਤੁਹਾਨੂੰ ਵਿਖਾ ਦਿੰਨੇ ਆ ਵੀ ਜਿੰਨਾ ਕੁਛ ਸਾਡਾ ਨੁਕਸਾਨ ਹੋ ਰਿਹਾ ਇਹਨੂੰ ਰੋਕਿਆ ਜਾਵੇ। ਤੇ ਵੱਧ ਤੋਂ ਵੱਧ ਮੈਂ ਯੂਥ ਨੂੰ ਬੇਨਤੀ ਕਰਦਾ ਵੀ ਤੁਸੀਂ ਆਪ ਆਓ, ਟਰਾਲੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਜਿਹਦੇ ਨਾਲ ਆਪਾਂ ਵੱਡੇ ਵੱਡੇ ਬੈਗ ਜਿਹੜੇ ਬੰਨ੍ਹ ਕੇ ਇਹਦੇ ਵਿੱਚ ਸੱਟ ਸਕੀਏ ਤੇ ਜਿਹੜੀ ਇਹਨਾਂ ਪਿੰਡਾਂ ਨੂੰ ਆਉਣ ਵਾਲੇ ਖਤਰੇ ਨੂੰ ਆਪਾਂ ਰੋਕ ਸਕੀਏ। ਜੇਕਰ ਇਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਨਾ ਇਸ ਚੀਜ਼ ਨੂੰ ਰੋਕਿਆ ਤੇ ਇਹ ਬਿਲਕੁਲ ਧੁੱਸੀ ਬੰਨ੍ਹ ਦੇ ਬਿਲਕੁਲ ਨਾਲ ਚਲੇ ਜਾਣਾ। ਸਾਡੇ ਇੱਕ ਹਫ਼ਤੇ ਦੀ ਮਿਹਨਤ ਦੇ ਵਿੱਚ ਅਸੀਂ ਇਹ ਜਿਹੜੀ ਨੋਜ ਰੋਕੀ ਆ, ਪਰ ਜਿਹੜਾ ਜ਼ਮੀਨ ਦਾ ਵੱਢ ਰਿਹਾ ਵਾ ਉਸ ਨੂੰ ਲਗਾਤਾਰ ਇਹ ਵੱਢੀ ਜਾ ਰਿਹਾ ਵਾ। ਸੋ ਮੇਰੀ ਜਿੰਨੇ ਵੀਰ ਬੇਨਤੀ ਸੁਣਦੇ, ਅਸੀਂ ਤੁਹਾਨੂੰ ਵਿਖਾ ਵੀ ਦਿੰਨੇ ਦੋਨੇ ਸਾਈਡ ਵੀ। ਆ ਇੱਧਰ ਵੇਖੋ, ਇਹ ਕਿੰਨਾ ਢਾਹ ਜਿਹੜੀ ਲੱਗੀ ਹੋਈ ਆ, ਖੰਮਾਂ ਜਿਹੜੀਆਂ ਡਿੱਗ ਰਹੀਆਂ ਵਾ। ਆ ਦੇਖੋਗੇ ਤੁਸੀਂ ਸਾਰਾ ਘੁੰਮਣ ਘੇਰੀ ਚੱਲ ਰਹੀ ਆ ਤੇ ਖੰਮਾਂ ਹਰ ਰੋਜ਼ ਵਾਰ ਡਿੱਗ ਰਹੀਆਂ ਵਾ।
ਇਧਰਲਾ ਪਾਸਾ ਵੀ ਦਿਖਾ ਦਿਓ।
ਇਸ ਦੇ ਜਿਹੜਾ ਦੂਜੀ ਸਾਈਡ ਆ, ਉਹ ਸਾਡੀ ਪਾਈਪਲਾਈਨ ਜਿਹੜੀ ਚੱਲ ਰਹੀ ਆ ਤੇ ਉਹ ਗੱਟੇ ਭਰ ਕੇ ਅਸੀਂ ਵਿੱਚ ਸਿੱਟਣ ਦੀ ਕੋਸ਼ਿਸ਼ ਕਰ ਰਹੇ ਵਾਂ, ਉਹ ਵੀ ਜਿਹੜਾ ਵਾ ਵੱਢ ਵੱਢ ਕੇ ਲੈ ਕੇ ਜਾ ਰਿਹਾ। ਤੇ ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਵੀਰ ਮੇਰੀ ਇਹ ਵੀਡੀਓ ਵੇਖਦੇ ਆ, ਸੋ ਕਿਰਪਾ ਕਰਕੇ ਵੱਧ ਤੋਂ ਵੱਧ ਇੱਥੇ ਬੰਦੇ ਆਉਣ, ਨਾਲ ਮਿੱਟੀ ਦੇ ਟਰਾਲੇ ਲੈ ਕੇ ਆਉਣ, ਤਾਂ ਜੋ ਜਿੰਨਾ ਵੀ ਸਾਡਾ ਸਹਿਯੋਗ ਦੇ ਸਕਦੇ ਆ ਸਾਰੇ ਵੀਰ ਸਾਡਾ ਸਹਿਯੋਗ ਦੇਣ, ਸਾਥ ਦੇਣ। ਐਡਰੈਸ ਆ ਜਿਹੜਾ ਜੀ, ਕਾਮਾਂ ਵਾਲੇ ਪੁਲ ਤੋਂ ਤੁਸੀਂ ਆਉਣਾ ਵਾ, ਟੋਲ ਪਲਾਜ਼ੇ ਦੇ ਕੋਲੋਂ, ਟੋਲ ਪਲਾਜ਼ੇ ਤੋਂ ਬਿਲਕੁਲ ਖੱਬੇ, ਸਿਰਫ ਦਸ ਕੁ ਕਿੱਲੇ ਵੀ ਵਾਟ ਹੈ ਨਹੀਂ ਗੀ, ਪੰਜ ਕੁ ਕਿੱਲਿਆਂ ਦੀ ਦੂਰੀ ਤੇ ਢਾਹ ਲੱਗੀ ਹੋਈ ਆ। ਪਿੰਡ ਬਾਸੀਆਂ, ਜ਼ਿਲ੍ਹਾ ਮੋਗਾ, ਪਿੰਡ ਬਾਸੀਆਂ ਚੱਕ ਬਾਹਮਣੀਆਂ, ਧਰਮਕੋਟ ਤੋਂ ਨਾਲ ਆ, ਕਮਾਲ ਕੇ ਬਾਸੀਆਂ ਦੇ ਕੋਲੇ ਆ, ਟੋਲ ਪਲਾਜ਼ੇ ਤੋਂ ਖੱਬੇ ਹੱਥ ਆ ਜੀ ਢਾਹ ਲੱਗੀ ਹੋਈ ਆ।
ਕਮਾਲ ਕੇ ਪਾਸੇ ਕਹਿੰਦੇ।
ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿੰਨੀ ਛੇਤੀ ਪਹੁੰਚ ਸਕਦੇ ਆ ਤੁਸੀਂ ਜ਼ਰੂਰ ਪਹੁੰਚੋ ਜੀ। ਧੰਨਵਾਦ ਜੀ।